है तो मेरे फैन हो। बहुत अच्छे भाई, आजकल बुजुर्गों को लोग कम ही याद करते हैं भाई। बाकी मैं ये कहना चाहता हूँ कि मेरे साथ अमरजीत भाई बैठे हैं, इनके इलेक्ट्रिक जो है रिक्शा है, ये बड़ी अच्छी बात है, क्योंकि इससे एक तो बैटरी जो है, बैटरी से चलते हैं, पोल्यूशन फ्री है, दूसरा बेरोजगारों को काम भी मिलता है। इसलिए भाई ज्यादा से ज्यादा पेड़ लगाओ, रुख लगाओ और ਅੰਬ ਖਾਓ। ਜੈ ਸ਼੍ਰੀ ਰਾਮ।
ਖਤਮ ਹੋ ਗਿਆ।
ਜੀ।
ਹਾਲਾਂਕਿ ਪਾਕਿਸਤਾਨ ਅੱਜ ਵੀ ਲੋਕ ਥੀਏਟਰ ਬਹੁਤ ਪਸੰਦ ਕਰਦੇ ਆ। ਅਸੀਂ ਵੀ ਪਾਕਿਸਤਾਨ ਦਾ ਥੀਏਟਰ YouTube ਤੇ ਦੇਖਦੇ ਹਾਂ।
ਜੀ।
ਵਜ੍ਹਾ ਕੀ ਮੰਨਦੇ?
ਭਾਜੀ ਵਜ੍ਹਾ ਦੇਖੋ, ਸੌਰੀ ਟੂ ਸੇ, ਬਹੁਤ ਵਧੀਆ ਗੱਲ ਹੈ ਕਿ ਇਦਾਂ ਦੀ ਗੱਲ ਨਹੀਂ, ਥੀਏਟਰ ਦੇ ਕਈ ਬੰਦੇ ਆਏ ਵੀ ਆ ਜੀ। ਪੰਜਾਬ ਦੀ ਗੱਲ ਕਰ ਰਹੇ ਹੋ ਤਾਂ ਪੰਜਾਬ 'ਚ ਵੀ ਹੈਗੇ ਆ ਬਹੁਤ ਜਿਨ੍ਹਾਂ ਨੂੰ ਕੰਮ ਮਿਲਿਆ, ਠੀਕ ਹੈ, ਬਟ ਕਿਤੇ ਨਾ ਕਿਤੇ ਮੈਨੂੰ ਇਦਾਂ ਲੱਗਦਾ ਕਿ ਇਹ ਸਾਡੇ ਲੋਕਾਂ ਦਾ ਕਸੂਰ ਆ ਸਾਡਾ, ਕਿਉਂਕਿ ਥੀਏਟਰ ਨੂੰ ਅਸੀਂ ਤਰਜੀਹ ਦੇਣੀ ਹੈ, ਹੈ ਨਾ। ਆਪਾਂ PVR 'ਚ, ਸੌਰੀ ਟੂ ਸੇ, ਆਪਾਂ ਜਾਂਦੇ ਹਾਂ ਟਿਕਟ ਲੈ ਕੇ, ਸਾਨੂੰ ਪਤਾ ਕਿ ਸਾਡੀ ਥੋੜੀ ਜੇਬ ਵੀ ਕੱਟੀ ਜਾ ਰਹੀ ਹੈ, ਆਪਾਂ ਉੱਥੇ ਕਰਦੇ ਕਿਤੇ ਨਾ ਦਿਖਾਵੇ 'ਚ, ਬਟ ਫਿਰ ਕੋਈ ਪਲੇ ਹੁੰਦਾ ਹੋਏਗਾ, ਨੁੱਕੜ ਨਾਟਕ, ਆਪਾਂ ਉਹ ਨਹੀਂ ਦੇਖਦੇ, ਉੱਥੇ ਆਪਾਂ ਨਹੀਂ ਬੜਾਵਾ ਕਰਦੇ। ਮੈਨੂੰ ਐਂ ਲੱਗਦਾ ਕਿ ਇਹ ਜਨਤਾ ਤੇ ਇਹ ਜਨਤਾ ਹੀ ਸਟਾਰ ਬਣਾਉਂਦੀ ਹੈ।
ਆਡੀਅੰਸ ਨਹੀਂ ਹੈ।
ਆਡੀਅੰਸ ਹੈ ਨਹੀਂ ਥੀਏਟਰ ਦੀ, ਕਿਉਂਕਿ ਤੁਸੀਂ ਅੰਮ੍ਰਿਤਸਰ ਜਾਓ, ਜੇ ਤੁਸੀਂ ਆਉਂਦੇ ਜਾਂਦੇ ਹੋ ਤਾਂ ਦੇਖੋ ਉੱਥੇ ਨਾਟਸ਼ਾਲਾ ਹੈ, ਨਾਟਸ਼ਾਲਾ ਹੈ ਨਾ, ਬਰਾੜ ਸਾਹਿਬ ਨੇ ਉੱਥੇ, ਉਹਨਾਂ ਨੇ ਇੰਨੇ ਪੈਸ਼ਨ ਦੇ ਨਾਲ ਉਹਨੂੰ ਤਿਆਰ ਕੀਤਾ ਕਿ ਆਪਣੀ ਜ਼ਮੀਨ ਜਾਇਦਾਦ ਵੇਚ ਕੇ ਉਹਨੂੰ ਉਹ ਖੂਨ ਨਾਲ ਸੀਂਚ ਰਹੇ ਆ ਕਿ ਹਰ ਹਫਤੇ ਟਿਕਟ ਸੋਲਡ ਆਊਟ ਸ਼ੋਅ ਹੁੰਦੇ ਆ ਉੱਥੇ। ਤੇ ਸਾਡਾ ਪੰਜਾਬੀ ਭਵਨ ਬਲਰਾਜ ਸਾਹਨੀ ਰੰਗਮੰਚ, ਨਮਨ ਕਰਦੇ ਹਾਂ ਆਪਾਂ। ਮੇਰੀ ਵੀ ਸ਼ੁਰੂਆਤ ਮੇਰੇ ਦੋਸਤ ਗੁਰਪ੍ਰੀਤ ਦੀ, ਹੈਰੀ ਦੀ, ਸਾਡੀ ਸ਼ੁਰੂਆਤ ਉੱਥੇ ਹੋਈ ਹੈ। ਅਸੀਂ ਜਦੋਂ ਜਾਂਦੇ ਹਾਂ, ਸਾਡਾ ਵੀ ਬੜਾ ਦਿਲ ਦੁਖਦਾ ਕਿ ਇੱਥੇ ਯਾਰ ਤਾਂ ਬੋਲਦੇ ਪਏ ਆ। ਤੇ ਸਾਡਾ ਸਾਰਿਆਂ ਨੂੰ ਤਰਜੀਹ ਹੈ ਕਿ ਉਹ ਕਲਾਕਾਰੀ ਨੂੰ, ਥੀਏਟਰ ਨੂੰ, ਤੁਸੀਂ ਕਿਹਾ ਬੜਾ ਵਧੀਆ ਸਵਾਲ ਹੈ ਕਿ ਇਹਨੂੰ ਤਰਜੀਹ ਦਈਏ, ਕਿਉਂਕਿ ਥੀਏਟਰ ਪੈਦਾ ਕਰਦਾ ਕਲਾਕਾਰ, ਹੈ ਨਾ। ਉਹ ਤਾਂ ਇੱਕ ਸ਼ੋਅ ਬਿਜ਼ਨਸ ਹੈ, ਠੀਕ ਹੈ ਨਾ, PVR, ਫਿਲਮਾਂ, ਬਟ ਥੀਏਟਰ ਨੂੰ ਆਪਾਂ ਨੂੰ ਤਰਜੀਹ ਦੇਣੀ ਚਾਹੀਦੀ ਹੈ। ਬਟ ਉਹ ਤਾਂ ਹੀ ਕਰਾਂਗੇ ਜਦ ਸਾਨੂੰ ਲੋਕਾਂ ਨੂੰ ਸਮਝ ਆਏਗੀ ਕਿ ਕਲਾਕਾਰ ਨੂੰ ਪਿਆਰ ਕਰਨਾ ਚਾਹੀਦਾ ਹੈ। ਇਹ ਮੇਰਾ ਫਸਟ ਸ਼ੋਅ ਹੈ ਭਾਜੀ ਲੁਧਿਆਣੇ ਤੋਂ। ਲੁਧਿਆਣੇ ਤਾਂ ਮੈਂ ਇਹ ਕਹਿ ਲਓ ਜੋ ਮੈਂ ਕੀਤਾ ਲੁਧਿਆਣੇ ਹੀ ਕੀਤਾ, ਬਟ ਇੱਕ ਪ੍ਰੋਫੈਸ਼ਨਲ ਤਰੀਕੇ ਨਾਲ ਕਹਿ ਲਓ ਕਿ ਜਿਵੇਂ ਆ ਭਾਜੀ, ਇਹ ਇੱਦਾਂ ਦਾ ਕੁਝ ਪਹਿਲਾਂ ਨਹੀਂ ਹੋਇਆ, ਪ੍ਰਾਈਵੇਟ ਸ਼ੋਅ ਕਰਕੇ ਨਿਕਲ ਜਾਂਦਾ ਸੀ ਰਾਤ ਨੂੰ।
ਇੱਧਰਲੀ ਲਾਈਫ ਕਿਵੇਂ ਚੱਲਦੀ, ਕਪਿਲ ਸ਼ਰਮਾ ਸ਼ੋਅ ਦੀ ਜਿਵੇਂ?
ਜੀ ਜੀ, ਕਪਿਲ ਸ਼ਰਮਾ ਭਾਈ ਨਾਲ ਮੇਰੀ ਗੱਲ ਹੋਈ ਤਾਂ ਬੜੇ ਖੁਸ਼ ਹੋਏ, ਕਹਿੰਦੇ ਮੈਨੂੰ ਤੇਰਾ ਟਾਈਟਲ ਹੀ ਬੜਾ ਵਧੀਆ ਲੱਗਿਆ, VCR ਤੇ PVR। ਕਹਿੰਦੇ ਵੀ ਤੂੰ ਤਾਂ ਤੁਰਦਾ ਫਿਰਦਾ ਫਿਲਮੀ ਬੰਦਾ ਆ ਤੇ ਮੈਨੂੰ ਪਤਾ ਡੈਫੀਨੇਟਲੀ ਵਧੀਆ ਹੋਏਗਾ। ਤੇ ਉਹ ਜੇ ਇੱਥੇ ਕਿਤੇ ਹੋਏ, ਕਹਿੰਦੇ ਮੈਂ ਆਵਾਂਗਾ ਵੀ ਦੇਖਣ, ਜੇ ਪੰਜਾਬ ਉਸ ਟਾਈਮ ਹੋਏ। ਤੇ ਮੇਰੇ ਜਿੰਨੇ ਵੀ ਪਿਆਰ ਕਰਦੇ ਸਭ ਕਲਾਕਾਰ, ਸਾਰਿਆਂ ਨੂੰ ਦੁਆਵਾਂ ਭੇਜੀਆਂ।
ਸੋਨੀ ਲੀਵਰ ਜੀ ਨੂੰ ਵੀਡੀਓ।
ਜੀ ਜੀ, ਜੋਨੀ ਭਾਈ ਨੇ ਵੀ ਪਾਈ ਹੈ। ਤੇ ਉਹ ਦੇਖੋ, ਮੇਰੇ ਲਈ ਬੜੀ ਵੱਡੀ ਗੱਲ ਹੈ, ਜਿਹੜੇ ਲੋਕਾਂ ਨੂੰ ਮੈਂ ਪਿਆਰ ਕਰਦਾ ਸੀਗਾ ਤੇ ਉਹ ਉਹਨਾਂ ਦੇ ਮੋਬਾਈਲ 'ਚ ਮੇਰਾ ਨੰਬਰ ਹੈ। ਮੈਂ ਤਾਂ ਇੱਕ ਫੈਨ ਹਾਂ, ਸਹੀ ਦੱਸਾਂ। ਇਹ ਤਾਂ ਮਹਾਰਾਜ ਬਾਬੇ ਨਾਨਕ ਦੀ ਕਿਰਪਾ ਕਿ ਮੈਂ ਕਲਾਕਾਰ ਬਣ ਕੇ ਤੁਹਾਡੇ ਮੂਹਰੇ ਬਹਿ ਗਿਆ। ਉਹ ਵੀ ਇੱਕ ਹਲਵਾਈ ਦੀ ਦੁਕਾਨ ਤੇ ਕੰਮ ਕਰਦਾ ਸੀ ਰਾਮ ਰੋਡ ਤੇ। ਉਹ ਹਲਵਾਈ ਦੀ ਦੁਕਾਨ ਤੇ ਡੈਡੀ ਨੇ ਇੱਕ ਗੱਲ ਸਿਖਾਈ ਸੀ ਕਿ ਬੇਟਾ, ਗਾਹਕ ਆਵੇ ਨਾ ਆਵੇ, ਕਾਊਂਟਰ ਤੇ ਕੱਪੜਾ ਮਾਰ ਕੇ ਰੱਖੋ, ਹਮੇਸ਼ਾ ਖੜੇ ਰਹੋ, ਗਾਹਕ ਦਾ ਇੰਤਜ਼ਾਰ ਨਾ ਕਰੋ, ਗਾਹਕ ਆਏਗਾ ਤੁਸੀਂ ਖੜੇ ਮਿਲਣੇ ਚਾਹੀਦੇ ਹੋ। ਮੈਂ ਦੁਕਾਨਦਾਰ ਤਾਂ ਨਹੀਂ ਬਣ ਪਾਇਆ, ਸਟੈਂਡ ਅਪ ਕਾਮੇਡੀਅਨ ਬਣ ਗਿਆ।
ਡਬਲ ਮੀਨਿੰਗ ਹੋ ਗਈ ਹੈ, ਦੁਅਰਥੀ ਹੋ ਗਈ ਹੈ। ਮੈਂ ਕਿਹਾ ਮੈਂ ਤਾਂ ਆਪਣੇ ਉਸਤਾਦ ਤੋਂ ਇੱਕੋ ਗੱਲ ਸਿੱਖੀ ਆ ਕਿ ਜਦੋਂ ਬੰਦੇ ਦੋ ਬਹਿਸ ਕਰਦੇ ਆ, ਵਿਚਾਰ ਕਰਦੇ, ਜਦੋਂ ਉਹਨਾਂ ਕੋਲ ਕ੍ਰੀਏਟੀਵਿਟੀ ਸ਼ਬਦ ਖਤਮ ਹੁੰਦੇ, ਗਾਲਾਂ ਤੇ ਆ ਜਾਂਦੇ ਆ, ਠੀਕ ਹੈ। ਤੇ ਅਸੀਂ ਹਜੇ ਸ਼ੁਰੂ ਹੋਏ ਆ, ਮੈਂ ਉਹ ਗੱਲਾਂ ਕਰਾਂਗਾ ਜ਼ਮੀਨ ਨਾਲ ਜੁੜੀਆਂ, ਜਿਹੜੀ ਸਾਰੇ ਬੰਦਿਆਂ ਦੀ ਕਹਾਣੀ ਹੈ। ਤੇ ਇਸ ਕਰਕੇ ਮੈਂ ਚਾਹੁੰਦਾ ਕਿ ਤੁਸੀਂ ਆਪਣੇ ਪ੍ਰਿੰਟ ਮੀਡੀਆ, ਪ੍ਰੈਸ ਰਾਹੀਂ ਲੋਕਾਂ ਤੱਕ ਪਹੁੰਚਾਓ ਕਿ ਮੈਂ ਲੁਧਿਆਣੇ ਦਾ ਬੱਚਾ ਤੁਹਾਡੇ ਕੋਲ ਆਸ਼ੀਰਵਾਦ ਲੈਣ ਆਇਆ। ਤੇ 22 ਜੂਨ ਨੂੰ ਤੁਸੀਂ ਸਾਰਿਆਂ ਨੇ ਆਪਣੇ ਦੋਸਤਾਂ ਨਾਲ, ਪੁਰਾਣੇ ਮਿੱਤਰਾਂ ਨਾਲ, ਪੁਰਾਣੇ ਦੋਸਤਾਂ ਨੂੰ ਲੱਭੋ, ਜਿਹੜੇ WhatsApp ਤੇ ਗਰੁੱਪ ਬਣੇ, ਕਦੇ ਹੈਲੋ ਹਾਈ ਨਹੀਂ ਹੁੰਦੀ ਘਰ ਕਦੇ, ਹੈ ਨਾ, ਉਹ ਦੋਸਤਾਂ ਨੂੰ ਬੁਲਾਓ, ਫੈਮਿਲੀ ਨੂੰ ਬੁਲਾਓ, ਠੀਕ ਹੈ, ਤਾਂ ਕਿ ਤੁਸੀਂ ਸ਼ੋਅ ਨੂੰ ਇੰਜੋਏ ਕਰ ਸਕੋ। ਤੇ ਅੱਜ ਕੱਲ੍ਹ ਗਰਮੀਆਂ ਚੱਲਦੀਆਂ ਪਈਆਂ, ਗਰਮੀਆਂ 'ਚ ਬੰਦੇ ਜਾਂ ਘੁੰਮਣ ਗਏ ਹੋਏ ਆ ਜਾਂ ਜਾਣ ਦੀ ਤਿਆਰੀ ਕਰ ਰਹੇ ਆ। ਜਿਹੜੇ ਤਿਆਰੀ ਕਰ ਰਹੇ ਹੋ ਰੁਕ ਜਾਓ 22 ਤਰੀਕ ਨੂੰ, ਜਿਹੜੇ ਗਏ ਹੋਏ ਆ ਉਹ ਆ ਜਾਓ, ਠੀਕ ਹੈ, ਕਿਉਂਕਿ ਮੈਂ ਤੁਹਾਨੂੰ ਐਸੀ ਜਗ੍ਹਾ ਤੇ ਘੁਮਾ ਕੇ ਲਿਆਵਾਂਗਾ 2 ਘੰਟੇ ਕਿ ਉਸ ਤੋਂ ਬਾਅਦ ਬੱਚਨ ਸਾਹਿਬ ਨੂੰ ਫੜ ਲਿਓ ਇਹਨਾਂ ਨੂੰ, ਕਿਉਂਕਿ ਮੈਂ ਜ਼ਿੰਦਗੀ 'ਚ ਪਹਿਲੀ ਵਾਰ ਫਿਲਮ ਦੇਖੀ ਸੀ VCR ਤੇ ਮਰਦ, ਤੇ ਉਹ ਦੇਖ ਕੇ ਮੈਂ ਸੋਚਿਆ ਮੈਂ ਵੱਡਾ ਹੋ ਕੇ ਟਾਂਗੇ ਵਾਲਾ ਬਣਾਂਗਾ। ਤੇ ਫਿਰ ਮੈਂ ਕੁਲੀ ਦੇਖੀ, ਮੈਂ ਕਿਹਾ ਕੁਲੀ ਬਣਾਂਗਾ। ਇਹ ਆਸ਼ੀਰਵਾਦ ਕਹਿ ਲਓ, ਅੱਜ ਦੇਖੋ ਮੇਰਾ ਪਹਿਲਾ ਸ਼ੋਅ ਆ ਤੇ ਬੱਚਨ ਸਾਹਿਬ ਦਿੱਲੀ ਤੋਂ ਸਪੈਸ਼ਲ ਆਸ਼ੀਰਵਾਦ ਦੇਣ ਆਏ ਆ। ਫਰਕ ਇੰਨਾ ਹੈ ਕਿ ਉਹਨਾਂ ਦੇ ਬਲੂ ਟਿਕ ਲੱਗੀ, ਇਹਨਾਂ ਦੇ ਨਹੀਂ ਲੱਗੀ। ਇਹਨਾਂ ਦੇ ਵੈਸੇ ਨੀਲ ਪਏ ਹੋਏ ਆ, ਕਿਉਂਕਿ ਬੱਚਨ ਸਾਹਿਬ ਉਹ ਤਾਂ ਹੱਥ ਆਉਂਦੇ ਨਹੀਂ, ਆ ਜਾਂਦੇ ਲੋਕਾਂ ਦੇ ਹੱਥ, ਉਹ ਕਹਿੰਦੇ ਫੈਨ ਫੋਟੋ ਕਰਾਉਂਦੇ। ਤੇ ਬੜਾ ਪਿਆਰ ਖੱਟਿਆ, ਮੈਨੂੰ ਆਸ਼ੀਰਵਾਦ ਦੇਣ ਆਇਆ ਬੱਚਨ ਸਾਹਿਬ, thank you so much. Amit ji.
ਸਵਾਲ ਹੈ, ਆਈਡੀਆ ਕਿੱਦਾਂ ਆਇਆ?
ਹਾਂਜੀ। ਆਈਡੀਆ ਬਸ ਆਈਡੀਆ ਆਇਆ ਨਹੀਂ ਜੀ, ਆਈਡੀਆ ਅੰਦਰ ਹੀ ਲਈ ਫਿਰਦੇ ਹਾਂ 22-25 ਸਾਲ ਦਾ, ਬਟ ਹੁਣ ਐਕਸਪਲੋਰ ਕਰਨ ਦਾ ਟਾਈਮ ਆਇਆ, ਕਿਉਂਕਿ VCR TV ਇਹ ਮੈਂ ਹਮੇਸ਼ਾ ਉਸਤਾਦ, ਮੈਂ ਮੰਨਦਾ ਕਿ ਮੇਰਾ ਉਸਤਾਦ VCR ਹੈ, TV ਹੈ। ਉਦੋਂ ਘਰਾਂ 'ਚ TV ਨਹੀਂ ਹੁੰਦਾ ਸੀਗਾ, ਹੈ ਨਾ, ਤੇ ਉਹ VCR ਨੇ ਬਹੁਤ ਕੁਝ ਸਿਖਾਇਆ ਜ਼ਿੰਦਗੀ 'ਚ, ਮੋਟੀਵੇਸ਼ਨ ਦਿੱਤੀ, ਫਿਲਮਾਂ ਦੇਖੀਆਂ, ਗਾਣੇ, ਜੋ ਕਲਾਕਾਰ ਮੈਂ ਬੰਬੇ ਤੱਕ ਗਿਆ, ਮੈਂ ਉੱਥੋਂ ਹੀ ਆਇਆ। ਮੈਨੂੰ ਲੱਗਦਾ ਕਿ ਉਹ ਗੱਲਾਂ ਯਾਦ ਕਰੀਏ, ਕਿਉਂਕਿ ਮੈਂ ਅਕਸਰ ਸੋਸ਼ਲ ਮੀਡੀਆ ਟਰੋਲ ਜਦੋਂ ਕਰਦਾ ਨਾ, ਮੈਂ ਦੇਖਦਾ ਕਿ ਲੋਕੀ ਜਦੋਂ ਅੱਗੇ ਚਲੇ ਜਾਂਦੇ, ਆਪਣੇ ਵਿੱਚ ਕਹਾਵਤ ਆ, ਕਹਿੰਦੇ ਜਦੋਂ ਤਰੱਕੀ ਕਰਦਾ ਬੰਦਾ ਪਿੱਛੇ ਮੁੜ ਕੇ ਨਹੀਂ ਦੇਖਦਾ, ਬਟ ਇੱਕ ਪੰਜਾਬੀਆਂ ਦੀ ਖਾਸੀਅਤ ਆ, ਉਹ ਜਿੱਥੇ ਪਹੁੰਚ ਜਾਣ ਪਿੱਛੇ ਮੁੜ ਕੇ ਜ਼ਰੂਰ ਦੇਖਦੇ ਆ। ਤੇ ਬਟ ਮੈਂ ਤੁਹਾਨੂੰ ਪਿੱਛੇ ਮੁੜਨ ਲਈ ਬੁਲਾ ਰਿਹਾ, VCR to PVR। ਅੱਜ ਵੀ ਸਾਹਿਬ ਮੈਂ ਅੰਨਾ ਨੂੰ ਸਵੇਰੇ ਮੈਸੇਜ ਕੀਤਾ ਕਿ ਅੱਜ ਮੈਂ ਲੁਧਿਆਣਾ ਜਾ ਰਿਹਾ, ਮੇਰੇ ਉਸਤਾਦ ਨੇ, ਮੈਂ ਕਿਹਾ ਜੀ ਮੈਨੂੰ ਆਸ਼ੀਰਵਾਦ ਦਿਓ। डेफिनेटली बेटा, तुम बहुत अच्छा करोगे और तुम्हारे शो की टिकटें लेके लोग ना, ये हो नहीं सकता और मैं ताली ना बजाऊं मुंबई से।
ਦੱਸੋ ਸਰ ਪ੍ਰੈਸ ਕਾਨਫਰੰਸ ਬਾਰੇ।
देवी जनों, सबसे पहले मैं आप सबको बधाई देना चाहता हूँ, लेकिन देवी मेरे को कोई बधाई नहीं दे रही है, धन्यवाद है। तो आज बात करते हैं EV e rickshaw rocket, हाँ, रॉकेट ईवी ई रिक्शा के ऑफिस में हम सब इकट्ठे हुए हैं और इकट्ठे इसलिए हुए हैं कि ये हमारे जसवंत सिंह जी राठौर, जो महान कलाकार, एक चढ़ते हुए सूरज की तरह कॉमेडियन है और आपके पंजाब के ही बाशिंदे हैं, लुधियाना के बाशिंदे हैं।
इनका जो 22 तारीख को शो होने जा रहा है, उस शो के उपलक्ष्य में हम सब लोग इकट्ठा हुए हैं। उसके बाद इसके बारे में वो जसवंत सिंह जी।
ਪਹਿਲਾਂ ਜੀ ਹੱਥ ਜੋੜ ਕੇ ਨਮਸਕਾਰ, ਸਤਿ ਸ੍ਰੀ ਅਕਾਲ। ਜਿੰਨੇ ਵੀ ਪ੍ਰਿੰਟ ਮੀਡੀਆ ਤੋਂ, ਪ੍ਰੈਸ ਤੋਂ ਸੱਜਣ ਇੰਨੀ ਗਰਮੀ 'ਚ ਆਪਣਾ ਟਾਈਮ ਕੀਮਤੀ ਲੈ ਕੇ ਆਏ ਆ, ਇਹਨਾਂ ਦੇ ਸਾਰਿਆਂ ਦੇ ਮੈਂ ਚਰਨਾਂ 'ਚ ਨਮਸਕਾਰ ਕਰਦਾ, ਕਿਉਂਕਿ ਲੁਧਿਆਣਾ ਮੇਰਾ ਜਨਮ ਸਥਾਨ ਹੈ, ਇਸ ਮਿੱਟੀ ਤੋਂ ਮੈਂ ਪੈਦਾ ਹੋਇਆ। ਤੇ ਇਸ ਦੇ ਨਾਲ ਹੀ ਮੈਂ thanks ਕਰਦਾ ਸਰਦਾਰ ਅਪਨਜੀਤ ਭਾਜੀ ਦਾ, ਰੌਕਟ ਟੀਵੀ ਦੇ ਪਰਿਵਾਰ ਤੋਂ ਸਾਡੇ, ਜਿਨ੍ਹਾਂ ਦੀ ਬਦੌਲਤ ਤੁਹਾਡੇ ਸਾਰਿਆਂ ਦੇ ਖੂਬਸੂਰਤ ਚਿਹਰੇ ਮੈਨੂੰ ਨਜ਼ਰ ਆਏ ਹੈ, ਤੇ ਇਹਨਾਂ ਦੀ ਪੂਰੀ ਟੀਮ ਦਾ। ਤੇ ਨਾਲ ਦੀ ਨਾਲ ਮੈਂ thanks ਕਰਦਾ ਲੋਕਮਨ ਪੰਜਾਬ, ਰਜਿੰਦਰ ਭਾਜੀ ਬੈਠੇ ਨੇ, ਵਿੱਕੀ ਭਾਜੀ ਸਾਹਮਣੇ ਨਜ਼ਰ ਆ ਰਹੇ ਨੇ, ਹੋਰ ਵੀ ਸਾਰੀ ਟੀਮ, ਕਿਉਂਕਿ ਮੇਰਾ ਇੱਥੋਂ ਹੀ ਮੈਂ ਉੱਠਿਆ ਜੀ, ਸਾਰਿਆਂ ਨੂੰ ਪਤਾ, ਕਹਿਣ ਦੀ ਲੋੜ ਨਹੀਂ, ਬਟ ਫਿਰ ਵੀ ਮੈਂ ਦੱਸਣਾ ਚਾਹੂੰਗਾ ਆਪਣਾ ਵਲਵਲਾ, ਕਿਉਂਕਿ ਇਹ ਲੁਧਿਆਣਾ ਦੀ ਮਿੱਟੀ, ਕੋਈ ਇੱਦਾਂ ਦੀ ਗਲੀ ਨਹੀਂ, ਕੋਈ ਇੱਦਾਂ ਦਾ ਥੀਏਟਰ ਨਹੀਂ, ਕੋਈ ਇੱਦਾਂ ਦੀ ਜਗ੍ਹਾ ਨਹੀਂ ਜਿੱਥੇ ਮੈਂ ਪਰਫਾਰਮ ਨਹੀਂ ਕੀਤਾ। ਬਟ ਉਹ 24 ਸਾਲ ਬਾਅਦ ਇੱਕ ਪ੍ਰੋਫੈਸ਼ਨਲ ਕਲਾਕਾਰ ਦੇ ਰੂਪ 'ਚ ਮੈਂ ਹੁਣ ਆਇਆ ਤੁਹਾਡੇ ਸਾਹਮਣੇ। ਤੇ ਉਹ ਸਾਰੀਆਂ ਗੱਲਾਂ, ਉਹ ਕਹਾਣੀਆਂ ਜਿਹੜੀਆਂ ਮੈਂ ਇਹ ਚਾਹਾਂਗਾ ਕਿ ਤੁਸੀਂ ਆਪਣੇ ਨਾਲ ਰਿਲੇਟ ਕਰੋਗੇ ਜੋ ਮੈਂ ਗੱਲਾਂ ਕਰਨੀਆਂ ਚਾਹੁੰਦਾ। ਤੇ ਤੁਹਾਡੇ ਆਸ਼ੀਰਵਾਦ ਨਾਲ ਪੂਰੀ ਦੁਨੀਆ ਭਰ 'ਚ ਸ਼ੋਅ ਕੀਤੇ ਹੈ, ਵੱਡੇ ਵੱਡੇ ਚੈਨਲਾਂ 'ਚ ਤੁਸੀਂ laughter challenge, comedy circus, Kapil Sharma show, ਸਭ 'ਚ ਦੇਖਿਆ, ਪਿਆਰ ਦਿੱਤਾ ਹੈ, ਬਟ ਮਨ 'ਚ ਤਸੱਲੀ ਨਹੀਂ ਸੀ। ਕਹਿੰਦੇ ਆ ਨਾ, ਗੁਰਬਾਣੀ ਦਾ ਇੱਕ ਤੁਕ ਹੈ ਕਿ ਘਰ ਸੁਖ ਵਸਿਆ, ਬਾਹਰ ਸੁਖ ਪਾਇਆ। ਜਦੋਂ ਬੰਦੇ ਦੀ ਘਰੇ ਇੱਜ਼ਤ ਹੁੰਦੀ ਹੈ ਨਾ, ਉਹ ਅਸਲੀ ਇੱਜ਼ਤ ਹੁੰਦੀ ਹੈ। ਤੇ ਮੈਂ ਇਸੇ ਤਾਕ ਵਿੱਚ ਸੀ ਕਿ ਕਦੋਂ ਮੈਨੂੰ ਮੌਕਾ ਮਿਲੇ, ਮੈਂ ਆਪਣੇ ਲੁਧਿਆਣੇ ਸ਼ਹਿਰ 'ਚ ਪਰਫਾਰਮ ਕਰਾਂ। ਤੇ ਅੱਜ ਕੱਲ੍ਹ ਸਭ ਤੋਂ ਜ਼ਿਆਦਾ ਜਿਹੜਾ ਡਿਪਰੈਸ਼ਨ ਹੈ, ਟੈਨਸ਼ਨ ਹੈ, ਸਭ ਕੁਝ ਹੋਈ ਜਾਂਦਾ ਹੈ। ਸੋਸ਼ਲ ਮੀਡੀਆ ਬਹੁਤ ਹੈ ਐਂਟਰਟੇਨਮੈਂਟ ਵਾਸਤੇ, ਬਟ ਕਿਤੇ ਨਾ ਕਿਤੇ ਸੋਸ਼ਲ ਮੀਡੀਆ ਨੇ ਸਭ ਤੋਂ ਵੱਧ ਪਰੇਸ਼ਾਨ ਕੀਤਾ ਹੋਇਆ। ਤੇ ਉਸ ਦੇ ਵਿੱਚ ਸਟੈਂਡ ਅਪ ਕਾਮੇਡੀ ਇੱਕ ਨਿਕਲ ਕੇ ਆਈ ਹੈ, ਤੇ ਮੈਨੂੰ ਐਂ ਲੱਗਾ ਕਿ ਮੈਂ ਤਾਂ ਸ਼ੁਰੂਆਤ ਹੀ ਸਟੈਂਡ ਅਪ ਕਾਮੇਡੀ ਤੋਂ ਕੀਤੀ। ਸੋ ਮੇਰੇ ਮਨ 'ਚ ਵਲਵਲਾ ਸੀਗਾ ਕਿ ਮੈਂ ਇੱਕ ਸਟੈਂਡ ਅਪ ਸ਼ੋਅ ਕਰਾਂ, ਬਟ ਕਿਵੇਂ? ਉਹ ਫਿਰ ਕਹਿੰਦਾ ਜਦੋਂ ਤੁਸੀਂ ਝੰਡਾ ਚੱਕਦੇ ਹੋ ਇੱਕ ਜਜ਼ਬੇ ਦਾ, ਫਿਰ ਅੱਗੋਂ ਲੋਕ ਕਾਰਵਾਂ ਬਣਦਾ ਜਾਂਦਾ। ਜਿਵੇਂ ਅੱਜ ਆਪਾਂ ਸਾਰੇ ਸੱਜਣ ਬੇਲੀਆਂ ਨਾਲ ਬੈਠੇ ਹਾਂ, ਤੇ ਲੋਕਮਨ ਪੰਜਾਬ ਇਹਨਾਂ ਨਾਲ ਰਾਬਤਾ ਹੋਇਆ ਤੇ ਇਹਨਾਂ ਨੇ ਕਿਹਾ ਕਿ ਆਪਾਂ ਸ਼ੋਅ ਕਰਦੇ ਹਾਂ ਇੱਕ ਲੁਧਿਆਣੇ ਆਪਣੇ ਸ਼ਹਿਰ 'ਚ। ਤੇ ਸੂਫੀ ਪੀਰਾਂ ਦੇ ਸਰਤਾਜ, ਉਸ ਜਗ੍ਹਾ ਤੇ ਜਿਨ੍ਹਾਂ ਦਾ ਨਾਮ ਪੂਰੀ ਦੁਨੀਆ 'ਚ, ਜਿੱਥੇ ਸਜਦਾ ਕਰਦੇ ਗੁਰੂ ਨਾਨਕ ਸਾਹਿਬ, ਉਹ ਜਿਹੜਾ ਭਵਨ ਹੈ ਜਿੱਥੇ ਕਦੇ ਟਿਕਟਾਂ ਲੈ ਕੇ ਅਸੀਂ ਵੀ ਸ਼ੋਅ ਦੇਖੇ ਹੈ, ਤੇ ਅੱਜ ਉੱਥੇ ਮੇਰਾ ਸ਼ੋਅ ਹੋਣ ਜਾ ਰਿਹਾ 22 ਜੂਨ ਸੈਚਰਡੇ 7 ਵਜੇ। ਉਹਦਾ ਨਾਮ ਹੈ ਜੀ VCR to PVR। ਹੁਣ ਜਿੰਨੇ ਵੀ ਬੰਦੇ ਦੇ ਚਿਹਰੇ ਥੋੜ੍ਹੇ ਥੋੜ੍ਹੇ ਸਮਾਈਲ ਆਈ, ਤੁਸੀਂ ਸਮਝ ਗਏ ਹੋਵੋਗੇ ਮੈਂ ਕਿਵੇਂ ਦੀ ਗੱਲ ਕਰਨ ਲੱਗਾ, ਕਿਉਂਕਿ ਅੱਜ ਕੱਲ੍ਹ
ਪਹਿਲੇ ਤਾਂ ਅਸੀਂ ਬਹੁਤ ਖੁਸ਼ ਹਾਂ, ਸਾਡੇ ਭਰਾ ਲੁਧਿਆਣੇ ਤੋਂ ਨੇ, ਬਸ ਪਹਿਲੀ ਵਾਰ ਤੇ ਸ਼ੋਅ ਕਰਨ ਜਾ ਰਹੇ ਨੇ, ਔਰ ਅਸੀਂ ਇਹਨੂੰ ਫੁੱਲ ਸਪੋਰਟ ਕਰ ਰਹੇ ਹਾਂ as a team, as a member। ਸਾਡੇ ਫੈਮਿਲੀ ਮੈਂਬਰ ਨੇ, ਸਾਡੇ ਆਫਿਸ ਆਏ, ਸਾਨੂੰ ਬਹੁਤ ਖੁਸ਼ੀ ਹੈ। ਅਸੀਂ ਪੂਰੇ ਸ਼ੋਅ ਨੂੰ ਸਪੋਰਟ ਕਰ ਰਹੇ ਹਾਂ ਔਰ ਸਾਡੀ ਪੂਰੀ ਟੀਮ ਇੰਕਲੂਡਿੰਗ 50 ਟੂ 60% ਅਸੀਂ ਸਾਰੇ ਉੱਥੇ ਜਾ ਰਹੇ ਹਾਂ।
ਕਿਆ ਬਾਤ ਹੈ ਭਾਈ!
ਹੋਰ ਦੱਸੋ।
ਲੋਕਮਨ ਪੰਜਾਬ ਤੋਂ
ਇਹ ਟਿਕਟ ਜੋ ਤੁਹਾਨੂੰ ਬੁੱਕ ਮਾਈ ਸ਼ੋਅ ਤੋਂ ਮਿਲੇਗੀ, ਇਸ ਦੇ ਜੋ ਰੇਟਸ ਨੇ, ਉਹ ਫਰੰਟ ਵਾਲੀਆਂ ਜੋ ਸੀਟਾਂ ਨੇ ਉਹ 1000 ਰੁਪਏ, ਫਿਰ 700 ਰੁਪਏ, 500 ਰੁਪਏ। ਅਸੀਂ ਮਤਲਬ ਸਾਰਿਆਂ ਨੂੰ ਟਿਕਟ ਦੇਣ ਲਈ ਅਸੀਂ 300 ਰੁਪਏ ਰੇਟ ਵੀ ਰੱਖਿਆ ਹੈ ਟਿਕਟਸ ਦਾ। ਤੇ ਇਹ ਸਾਰੀਆਂ ਟਿਕਟਾਂ ਅਸੀਂ ਚਾਹੁੰਦੇ ਹਾਂ ਜਲਦੀ ਤੋਂ ਜਲਦੀ ਤੁਸੀਂ ਆਪਣੀਆਂ ਸੀਟਾਂ ਨੇ ਜਿਹੜੀਆਂ ਉਹ ਰਿਜ਼ਰਵ ਕਰੋ ਤੇ ਸ਼ੋਅ ਦੇਖਣ ਆਓ। ਜੋ ਹੁਣ ਕੋਈ ਬੁੱਕ ਕਰੇਗਾ, ਉਹਨਾਂ ਲਈ ਵੀ ਅਸੀਂ ਕੁਝ ਸਪੈਸ਼ਲ ਰੱਖਿਆ ਹੋਇਆ, ਕੋਈ ਉਹਨਾਂ ਨੂੰ ਜ਼ਰੂਰ ਕੁਝ ਦੇਵਾਂਗੇ ਐਕਸਟਰਾ। ਬਹੁਤ ਬਹੁਤ ਧੰਨਵਾਦ।
ਇਹ ਜੀ, ਇਹ ਪਹਿਲਾਂ ਮੈਂ ਕਲੀਅਰ ਕਰਦਾ, ਪਲੇ ਨਹੀਂ ਹੈ, ਇਹ ਸਟੈਂਡ ਅਪ ਕਾਮੇਡੀ ਸ਼ੋਅ ਹੈ, ਫੁੱਲ ਫਲੈਜ, ਜਿਵੇਂ ਇੰਗਲਿਸ਼ ਸਟਾਈਲ ਹੁੰਦਾ ਹੈ ਕਿ ਇੱਕ ਬੰਦਾ ਤੁਹਾਨੂੰ ਪਰਫਾਰਮ ਕਰਕੇ ਹਸਾਉਂਦਾ ਹੈ। ਤੇ ਇਹ ਗੁਰੂ ਨਾਨਕ ਭਵਨ ਹੋ ਰਿਹਾ ਜੀ, 22 ਜੂਨ ਨੂੰ ਸੈਚਰਡੇ 7 ਵਜੇ ਉੱਪਰ ਸਟਾਰਟ ਹੋ ਜਾਣਾ। ਤੇ ਇਸ ਕਰਕੇ ਸਾਰਿਆਂ ਨੂੰ ਤਰਜੀਹ ਦਿੰਦਾ ਕਿ 6:15, 6:30 ਗੇਟ ਓਪਨ ਹੋ ਜਾਣਗੇ, ਕਿ ਟਾਈਮ ਨਾਲ ਪਹੁੰਚਿਓ, ਕਿਉਂਕਿ ਉੱਦਣ ਵੀਕਐਂਡ ਹੈ ਤੇ ਰਸ਼ ਹੋਏਗਾ, ਕਿ ਟਾਈਮ ਨਾਲ ਆਪਾਂ ਸ਼ੋਅ ਸਟਾਰਟ ਕਰੀਏ ਤੇ ਫਿਰ ਟਾਈਮ ਨਾਲ ਸਾਰੇ ਘਰੇ ਵੀ ਪਹੁੰਚ ਜਾਣ। ਟਿਕਟ ਸਰ ਇਹਦੀਆਂ ਜਿਹੜੀ ਬੁੱਕ ਮਾਈ ਸ਼ੋਅ ਤੋਂ ਤੁਸੀਂ ਆਪਣੀ ਰਿਜ਼ਰਵ ਕਰਾ ਸਕਦੇ ਹੋ। ਤੇ ਬਾਕੀ ਜਿਵੇਂ ਰਜਿੰਦਰ ਭਾਈ ਨੇ ਦੱਸਿਆ ਡਿਟੇਲ ਦੇ ਨਾਲ ਕਿ ਤੁਸੀਂ ਜਿਹੜਾ ਹੁਣੇ ਕਰਾਏਗਾ ਉਹਨੂੰ ਫਿਰ ਸਪੈਸ਼ਲ ਕੋਈ ਸਰਪ੍ਰਾਈਜ਼ ਹੈ।
ਤੇ ਕੀ ਮਤਲਬ ਕੀ
ਥੀਮ ਸਰ ਇਹ ਹੈ ਕਿ ਜਿਹੜੇ ਅਕਸਰ ਮੈਂ ਸਟੈਂਡ ਅਪ ਕਾਮੇਡੀ 'ਚ ਮੈਨੂੰ ਘੱਟੋ ਘੱਟ 18-19 ਸਾਲ ਹੋ ਗਏ, ਤੇ ਇੱਕ ਸਵਾਲ ਸਾਨੂੰ ਹਮੇਸ਼ਾ ਪੁੱਛਿਆ ਜਾਂਦਾ ਕਿ ਡਬਲ ਮੀਨਿੰਗ ਜਿਹੜੀ ਕਾਮੇਡੀ ਆ ਗਈ, ਉਹਦੇ ਬਾਰੇ ਕੀ ਕਹੋਗੇ? ਮੈਂ ਕਿਹਾ ਮੈਂ ਦੇਖਦਾ ਨਹੀਂ, ਮੈਂ ਕੀ ਕਹਾਂ, ਮੈਂ ਕਰਦਾ ਹੀ ਨਹੀਂ। ਮੈਂ ਜੋ ਕਰਦਾ ਮੈਂ ਉਹ ਦੱਸਣ ਆ ਰਿਹਾ ਫੁੱਲ ਫਲੈਜ ਉਸੇ ਤਰੀਕੇ ਨਾਲ, ਕਿਉਂਕਿ ਅਸੀਂ ਸ਼ੋਅ ਕਰਦੇ ਹਾਂ ਪੂਰੀ ਦੁਨੀਆ 'ਚ। ਮੈਂ ਹੁਣੇ ਯੂਕੇ ਜਾ ਕੇ ਆਇਆ ਟੂਰ ਕਪਿਲ ਭਾਜੀ ਨਾਲ, ਤੇ ਮੈਂ ਦੇਖਿਆ ਕਿ ਫੈਮਿਲੀ ਓਰੀਐਂਟਡ ਉੱਥੇ ਗੱਲਾਂ ਹੁੰਦੀਆਂ, ਬਹੁਤ ਲੋਕੀ ਇੰਜੋਏ ਕਰਦੇ ਆ, ਬਟ ਕਿਤੇ ਨਾ ਕਿਤੇ ਕਿ ਜਿਹੜੀ ਸਾਡਾ ਲਾਫਟਰ ਤੋਂ ਸਟਾਰਟ ਹੋਇਆ ਸੀ, ਉਹਦੀ ਆਡੀਅੰਸ ਕਿਤੇ ਨਾ ਕਿਤੇ ਉਹ ਨਹੀਂ ਹੈਗੀ, ਲੋਕਾਂ ਨੂੰ ਪਤਾ ਨਹੀਂ ਹੈ ਕਿ ਇੱਦਾਂ ਦੇ ਵੀ ਸ਼ੋਅ ਹੁੰਦੇ ਆ। ਤੇ ਮੈਂ ਆਪਣੇ ਇਹ ਬੰਬੇ ਵੀ ਕਰਨਾ ਚਾਹੁੰਦਾ ਸੀ ਪਹਿਲਾਂ, ਬਟ ਮੈਂ ਕਿਤੇ ਨਾ ਕਿਤੇ ਲੱਗਾ ਕਿ ਮੈਂ ਯਾਰ ਉਸੇ ਜਗ੍ਹਾ ਤੋਂ ਸ਼ੁਰੂ ਕਰਾਂ ਜਿੱਥੋਂ ਮੈਂ ਸ਼ੁਰੂਆਤ ਕੀਤੀ ਹੈ, ਜਿੱਥੇ ਮੇਰੇ ਆਪਣੇ ਲੋਕ ਹੈ, ਕਿ ਨਾਲੇ ਪਤਾ ਲੱਗੇਗਾ ਅਸੀਂ ਕਿੰਨੇ ਕੁ ਪਾਣੀ 'ਚ ਹੈਗੇ ਆ। ਤੇ ਸ਼ੋਅ ਦਾ ਜਿਹੜਾ ਥੀਮ ਹੈ VCR to PVR ਹੈ, ਕਿ ਉਹ 30 ਸਾਲਾਂ ਦੀ ਜਰਨੀ ਹੈ ਕਿ ਜਦੋਂ ਲੈਂਡਲਾਈਨ ਫੋਨ ਹੁੰਦੇ ਸੀਗੇ ਤੇ ਅੱਜ ਮੋਬਾਈਲ ਆ ਗਿਆ, ਠੀਕ ਹੈ, ਜਦੋਂ ਦੂਰਦਰਸ਼ਨ ਦੇ ਐਂਟੀਨੇ ਘੁੰਮਦੇ, ਅੱਜ ਬੰਦਾ ਘੁੰਮਿਆ ਫਿਰਦਾ ਰੀਲਾਂ 'ਚ, ਹੈ ਨਾ? ਤੇ ਇਹਦੇ ਤੇ ਸਾਰੀ ਜਰਨੀ ਤੇ ਹੈ ਕਿ ਜਿਹੜਾ ਬੰਦਾ ਆਏਗਾ 2 ਘੰਟੇ ਲਈ, ਮੈਂ ਦਾਅਵਾ ਕਰਦਾ, ਮੈਂ ਨਹੀਂ, ਮੇਰੇ ਉਸਤਾਦ ਕਰਦੇ, ਮੈਂ ਤਾਂ ਪਰਫਾਰਮ ਕਰਾਂਗਾ, ਸੋ ਵੱਡੀ ਗੱਲ ਨਹੀਂ ਕਰੂੰਗਾ। ਜਿਨ੍ਹਾਂ ਨੇ ਵੀ ਉਹ ਸ਼ੋਅ ਡਿਸਕਸ ਕੀਤਾ, ਜਿਨ੍ਹਾਂ ਨੂੰ ਮੈਂ ਸੁਣਾਇਆ, ਉਹ ਕਹਿੰਦੇ ਵੀ ਤੂੰ ਦੂਜੀ ਦੁਨੀਆ 'ਚ ਲੈ ਗਿਆ ਸਾਨੂੰ, ਜਿਹੜੀਆਂ ਵੀ ਗੱਲਾਂ ਕੀਤੀਆਂ। ਤੇ ਮੈਂ ਉਹ ਚਾਹੁੰਦਾ ਕਿ ਜਿਹੜਾ ਅੱਜ ਰੀਲਾਂ ਤੇ ਆਪਾਂ ਸੋਸ਼ਲ ਮੀਡੀਆ ਤੇ ਐਂਟਰਟੇਨ ਲੱਭਦੇ ਹਾਂ ਕਿਤੇ ਨਾ ਕਿਤੇ, ਬਟ ਪਰੇਸ਼ਾਨ ਆ, ਤੇ ਤੁਸੀਂ ਮੋਬਾਈਲ ਨੂੰ ਆਫ ਕਰਕੇ 2 ਘੰਟੇ ਲਈ ਬਸ ਆਉਣਾ, ਤੇ ਬਾਕੀ ਬਾਅਦ 'ਚ ਫਿਰ ਤੁਸੀਂ ਕਮੈਂਟ ਤਾਂ ਹੈਗਾ ਹੀ ਹੈ ਫਿਰ ਸੋਸ਼ਲ ਮੀਡੀਆ।
ਹੋਰ ਕੌਣ ਕੌਣ ਹੋਊਗਾ?
ਇਹਦੇ ਵਿੱਚ ਸਰਪ੍ਰਾਈਜ਼ ਹੈ, ਬੇਸਿਕਲੀ ਤਾਂ ਵਨ ਮੈਨ ਸ਼ੋਅ ਹੈ, ਬਟ ਤੁਹਾਡੇ ਵਾਸਤੇ ਦੋ ਤਿੰਨ ਆਰਟਿਸਟ ਆਪਾਂ ਹੈਗੇ ਆ ਜਿਹੜਾ ਤੁਹਾਡਾ ਉਹ ਵੀ ਐਂਟਰਟੇਨ ਕਰਨਗੇ, ਕਿਉਂਕਿ ਬਸ ਸਾਹ ਵੀ ਦਵਾਉਣਾ ਹੁੰਦਾ ਨਾ ਬੰਦੇ ਨੂੰ। ਤੇ ਬਾਕੀ ਫੁੱਲ ਫਲੈਜ ਹੋਏਗਾ, 2 ਘੰਟੇ ਲਈ ਤੁਸੀਂ ਬਿਲਕੁਲ ਭੁੱਲ ਜਾਓਗੇ ਦੁਨੀਆ ਵੀ ਕੀ ਹੋ ਰਿਹਾ।
2 ਘੰਟਿਆਂ ਬਾਅਦ ਬੰਦੇ ਦੇ
ਇਹ ਤਾਂ ਭਾਜੀ ਹੁਣ ਮੈਂ ਪਹਿਲਾਂ ਨਹੀਂ ਨਾ ਕਹਿ ਸਕਦਾ ਵੱਡੀ ਗੱਲ। ਰਿਐਕਸ਼ਨ ਬਸ ਜਿੱਦਾਂ ਹੁਣ ਤੁਹਾਡਾ ਥੋੜ੍ਹਾ ਜਿਹਾ ਆਇਆ, ਇਦਾਂ ਦਾ ਹੀ ਹੋਏਗਾ, ਦੰਦ ਦਿਖਣਗੇ ਜਿਵੇਂ ਤੁਸੀਂ ਥੋੜ੍ਹਾ ਹੱਸੇ ਹੋ। ਮੈਂ ਬਸ ਉਹੀ ਜਿਵੇਂ ਪਾਸੀ ਭਾਈ ਨੇ ਕਿਹਾ, ਕਹਿੰਦੇ ਤੁਸੀਂ ਆਪਣੇ ਕੰਮ ਦੇ ਮਾਸਟਰ ਹੋ, ਮੈਂ ਆਪਣੇ ਕੰਮ ਦਾ। ਮੈਂ ਜਦੋਂ ਸਟੇਜ ਤੇ ਜਾਂਦਾ, ਮੈਂ ਚਾਹੁੰਦਾ ਲੋਕਾਂ ਦੇ ਦੰਦ ਹੀ ਦਿਖਣ। ਹਾਲਾਂਕਿ ਮੈਂ ਡੈਂਟਿਸਟ ਨਹੀਂ ਹਾਂ, ਬਟ ਮੈਂ ਚਾਹੁੰਦਾ ਉਹ ਦੰਦ ਦੇਖਦੇ ਤੇ ਮੇਰੀ ਦੁਕਾਨਦਾਰੀ ਚੱਲਦੀ। ਮੈਂ ਚਾਹੁੰਦਾ ਲੋਕੀ ਹੱਸਣ, ਆਪਣੀ ਟੈਨਸ਼ਨ ਭੁੱਲਣ ਤੇ ਅਗਲੇ ਦਿਨ ਬਿਨਾਂ ਕਹੇ ਆਪਣੇ ਸੋਸ਼ਲ ਮੀਡੀਆ ਤੇ ਉਹਦੇ ਬਾਰੇ ਲਿਖਣ ਤੇ ਲਿਖਣਗੇ। ਪਬਲਿਕ ਨੂੰ ਮੈਂ ਕਹਿਣਾ ਚਾਹੂੰਗਾ, ਆਪਣਾ ਧਿਆਨ ਰੱਖੋ। ਤੇ ਜਿਵੇਂ ਕਿ ਅੱਜ ਜਿਹੜੀ ਜਗ੍ਹਾ ਤੇ ਆਪਾਂ ਬੈਠੇ ਹਾਂ, ਤੇ ਜਿਵੇਂ ਭਾਜੀ ਅਪਨਜੀਤ ਭਾਜੀ, ਇਹਨਾਂ ਦਾ ਜਿਹੜਾ ਮੋਟਿਵ ਬੜਾ ਵਧੀਆ ਨਾ ਕਿ ਰੁੱਖ ਲਗਾਓ ਜ਼ਿਆਦਾ ਤੋਂ ਜ਼ਿਆਦਾ। ਤੇ ਮੈਂ ਇਹੀ ਚਾਹੁੰਦਾ ਵੀ ਗਰਮੀ ਬੜੀ ਹੋ ਗਈ, ਦੇਖੋ ਏਸੀ 'ਚ ਵੀ ਗਰਮੀ ਆ ਰਹੀ ਹੈ, ਤੇ ਇਹ ਸਭ ਇਸ ਕਰਕੇ ਹੋ ਰਿਹਾ ਕਿਉਂਕਿ ਬਾਕੀ ਚੀਜ਼ਾਂ ਵੱਲ ਆਪਾਂ ਧਿਆਨ ਦੇ ਰਹੇ ਹਾਂ। ਕਿਤੇ ਨਾ ਕਿਤੇ ਆਪਾਂ ਜਿਹੜੇ ਪੇੜ ਪੌਦੇ ਆ, ਆਪਣਾ ਜਿਹੜਾ ਲੁਧਿਆਣਾ ਗ੍ਰੀਨ ਸਿਟੀ ਆਪਾਂ ਕਹਿੰਦੇ ਆ, ਉਹ ਘਟਦੀ ਜਾ ਰਹੀ ਆ। ਤੇ ਹੱਥ ਜੋੜ ਕੇ ਬੇਨਤੀ ਆ, ਬਾਕੀ ਹਾਸੇ ਠੱਠੇ ਵੀ ਤਾਂ ਹੀ ਆ ਜੇ ਸਾਡਾ ਵਾਤਾਵਰਨ ਸਵੱਛ ਹੈ, ਜੇ ਸਾਡਾ ਆਲਾ ਦੁਆਲਾ ਸਹੀ ਹੈ।